ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਪਿੰਡ ਗਰਚਿਆਂ ਤੋਂ ਦਿਖਾ ਰਹੇ ਹਾਂ, ਜਿੱਥੇ ਦੋ ਟਰੱਕਾਂ ਦੀ ਸਵੇਰੇ 2 ਵਜੇ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਇੱਕ ਟਰੱਕ ਤਰਨਤਾਰਨ ਤੋਂ ਕਰਨਾਲ ਜਾ ਰਿਹਾ ਸੀ ਤੇ ਦੂਜਾ ਮੰਡੀ ਗੋਬਿੰਦਗੜ੍ਹ ਤੋਂ ਜਲੰਧਰ ਜਾ ਰਿਹਾ ਸੀ। ਹਾਦਸਾ ਇੰਨਾ ਭਿਆਨਕ ਸੀ ਕਿ ਦੋਨੋਂ ਟਰੱਕਾਂ ਦੇ ਫਰੰਟ ਕੈਬਨ ਬੁਰੀ ਤਰ੍ਹਾਂ ਨੁਕਸਾਨੇ ਗਏ, ਮੂਹਰਲੇ ਟਾਇਰ ਫਟ ਗਏ ਅਤੇ ਇੱਕ ਟਰੱਕ ਦਾ ਤਾਂ ਟਾਇਰ ਨਾਲੋਂ ਹੀ ਨਿਕਲ ਗਿਆ। ਤਰਨਤਾਰਨ ਤੋਂ ਆਏ ਟਰੱਕ ਡਰਾਈਵਰ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਦੂਜੇ ਟਰੱਕ ਡਰਾਈਵਰ ਦਾ ਟਰੱਕ ਜਿਹੜਾ ਆ ਉਹ ਓਵਰਲੋਡ ਸੀ, ਉੱਤੇ ਸਰੀਆ ਲੱਦਿਆ ਹੋਇਆ ਸੀਗਾ, ਡਾਲਾ ਖੁੱਲ੍ਹਾ ਸੀਗਾ, ਟਰੱਕ ਓਵਰ ਸਪੀਡ ਸੀ ਤੇ ਟਰੱਕ ਦੇ ਕਾਗਜ਼ਾਤ ਵੀ ਪੂਰੇ ਨਹੀਂ ਸਨ। ਪਰ ਜੇ ਦੋਨੋਂ ਟਰੱਕਾਂ ਦੇ ਹਾਲਾਤਾਂ ਤੇ ਧਿਆਨ ਮਾਰੀਏ ਤਾਂ ਟਰੱਕਾਂ ਦਾ ਕਾਫੀ ਨੁਕਸਾਨ ਹੋਇਆ ਨਜ਼ਰ ਆਉਂਦਾ। ਇੱਕ ਟਰੱਕ ਜੋ ਜਲੰਧਰ ਜਾ ਰਿਹਾ ਸੀ, ਉਸ ਦੇ ਹਾਲਾਤ ਤਾਂ ਇਉਂ ਬਣ ਗਏ ਕਿ ਜਿਵੇਂ ਉਸ ਨੂੰ ਬੁਰੀ ਤਰ੍ਹਾਂ ਸਕੁਈਜ਼ ਕੀਤਾ ਹੋਵੇ। ਮੰਨ ਲਓ ਕਿ ਜਿਵੇਂ ਗੰਨੇ ਨੂੰ ਮਸ਼ੀਨ 'ਚ ਪਾ ਕੇ ਨਿਚੋੜਿਆ ਜਾਂਦਾ ਹੈ, ਪੂਰੀ ਤਰ੍ਹਾਂ ਪੀੜਿਆ ਜਾਂਦਾ ਹੈ, ਰੇਸ਼ਾ ਰੇਸ਼ਾ ਉਸ ਦੀ ਫਰੰਟ ਕੈਬਿਨ ਦਾ ਬਾਹਰ ਆਇਆ ਹੋਇਆ ਨਜ਼ਰ ਆਉਂਦਾ। ਦੂਜਾ ਟਰੱਕ ਵੀ ਕਾਫੀ ਹੱਦ ਤੱਕ ਨੁਕਸਾਨਿਆ ਗਿਆ, accident ਕਰਕੇ ਕੱਟਿਆ ਕੱਟਿਆ ਵੱਢਿਆ ਵੱਢਿਆ ਜਿਹਾ ਨਜ਼ਰ ਆਉਂਦਾ। ਹਾਦਸਾ ਬਹੁਤ ਭਿਆਨਕ ਸੀ, ਲੇਕਿਨ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਲੰਧਰ ਸਾਈਡ ਜਾ ਰਹੇ ਟਰੱਕ ਡਰਾਈਵਰ ਦੀ ਜਿਹੜੀ ਲੱਤ ਟੁੱਟਣ ਦਾ ਖਦਸ਼ਾ ਜ਼ਾਹਰ ਕੀਤਾ ਗਿਆ। ਉਧਰ ਦੱਸ ਦਈਏ ਕਿ ਰਾਤ ਹਾਦਸੇ ਤੋਂ ਬਾਅਦ ਜਦ ਸੜਕ ਸੁਰੱਖਿਆ ਫੋਰਸ ਨੂੰ ਘਟਨਾ ਬਾਰੇ ਪਤਾ ਲੱਗਦਾ ਹੈ ਤਾਂ ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਤੇ ਪੀੜਤਾਂ ਨੂੰ ਸਿਵਲ ਹਸਪਤਾਲ Nawanshahr ਵਿਖੇ ਪਹੁੰਚਾਇਆ ਜਾਂਦਾ। ਹੁਣ ਤਸਵੀਰਾਂ ਤੁਸੀਂ ਸਵੇਰ ਵੇਲੇ ਦੀਆਂ ਦੇਖ ਰਹੇ ਹੋ, ਜਦੋਂ ਸੜਕ ਸੁਰੱਖਿਆ ਫੋਰਸ ਦੀ ਮੌਜੂਦਗੀ ਵਿੱਚ ਕ੍ਰੇਨ ਦੀ ਮਦਦ ਨਾਲ ਟਰੱਕਾਂ ਨੂੰ ਇੱਕ ਸਾਈਡ ਤੇ ਕੀਤਾ ਜਾ ਰਿਹਾ ਤਾਂ ਜੋ ਟਰੈਕ ਨੂੰ ਕਲੀਅਰ ਕੀਤਾ ਜਾਵੇ ਤੇ ਆਵਾਜਾਈ ਵਿੱਚ ਕੋਈ ਵਿਘਨ ਨਾ ਪਵੇ। ਪਰ ਇੱਕ ਵਾਰ ਤੁਹਾਨੂੰ ਸੁਣਾਉਂਦੇ ਆ ਗੁੱਸੇ ਵਿੱਚ ਆਏ ਤਰਨ ਤਾਰਨ ਸਾਈਡ ਤੋਂ ਟਰੱਕ ਡਰਾਈਵਰ ਦੇ ਜਿਹੜੇ ਭਾਈਚਾਰਾ ਆਇਆ ਹੋਇਆ ਸੀ, ਉਹਨਾਂ ਨੇ ਕੀ ਖਰੀ ਖੋਟੀ ਸੁਣਾਈ, ਦਿਖਾਣੇ ਤੁਹਾਨੂੰ ਇੱਕ ਵਾਰੀ ਮੌਕੇ ਦੀ ਪੂਰੀ ਰਿਪੋਰਟ।
ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ, ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਹਾਂਜੀ, ਅਸੀਂ ਤਰਨਤਾਰਨ ਤੋਂ ਜੀ।
ਤਰਨ ਤਾਰਨ ਤੋਂ ਹੈ। ਕੀ ਗੱਲ ਕੀ ਹੋਈ ਆ?
ਇਹ ਸਾਡਾ ਭਰਾ ਗੱਡੀ ਚਲਾਉਂਦਾ ਪਿਆ ਸੀ, ਤਿੰਨ ਗੱਡੀਆਂ।
ਭਰਾ ਦਾ ਨਾਮ ਕੀ ਆ?
ਗੁਰਵੇਲ ਸਿੰਘ ਜੀ।
ਓਕੇ, ਅੱਛਾ, ਹਾਂਜੀ, ਅੱਗੇ ਦੱਸੋ।
ਉਹ ਰਾਤੀਂ ਆ ਰਿਹਾ ਸੀਗਾ ਤੇ ਇਹ ਗੱਡੀਆਂ ਚਾਰ ਪੰਜ, ਇਹ ਤਰਨਤਾਰਨ ਆ ਰਹੇ ਸੀ, ਕਰਨਾਲ ਜਾ ਰਹੇ ਸੀ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਨੂੰ ਜਾ ਰਹੇ ਸੀ?
ਇਹ 'ਚ ਚੌਲ ਭਰੇ ਸੀ।
ਅੱਛਾ।
ਇਹ ਗੱਡੀਆਂ ਜਿਹੜੀਆਂ ਨਿਕਲੀਆਂ ਚਾਰ ਪੰਜ ਸਪੀਡ ਦੇ ਵਿੱਚ, ਲੋਹਾ ਭਰਿਆ ਸੀ ਇਹਨਾਂ ਨੇ ਤੇ ਇਹ ਗੱਡੀ ਕੰਟਰੋਲ ਨਹੀਂ ਹੋਈ। ਛੋਟੀ ਗੱਡੀ ਓਵਰਲੋਡ ਮਾਲ ਸੀ ਤੇ ਟਰਨ ਪੈਂਦਾ ਸੀ, ਉਹ ਗੱਡੀ ਸਿੱਧੀ ਆਣ ਕੇ ਵਿੱਚ ਵੱਜੀ ਆ ਤੇ ਭਰਾ ਸਾਡੇ ਦੇ।
ਜਾਣੀ ਜਿਹੜੀ ਲੋਹੇ ਵਾਲੀ ਗੱਡੀ ਤੁਸੀਂ ਕਹਿ ਰਹੇ ਹੋ ਓਵਰ ਸਪੀਡ ਸੀ ਤੇ ਉਹ ਸਿੱਧੀ ਵੱਜੀ ਆ ਕੇ।
ਹਾਂਜੀ, ਸਿੱਧੀ ਵੱਜੀ ਹੈ ਤੇ ਉਹਦਾ ਡਾਲਾ ਵੀ ਖੁੱਲਾ ਵਾ, ਮਾਲ ਵੀ ਓਵਰਲੋਡ ਹੈ ਜੀ।
ਅੱਛਾ।
ਹੁਣ ਅਸੀਂ ਸਵੇਰ ਨੂੰ ਕਿਹਾ ਸੀ ਕਾਗਜ਼ ਫੋਟੋ ਕਰਵਾਉਣੀਆਂ ਸੀ ਤੇ ਉਹਦਾ ਕਾਗਜ਼ ਹੀ ਕੋਈ ਨਹੀਂ ਨਿਕਲਿਆ ਜੀ। ਉਹ ਸਵੇਰ ਵੀ ਮਨਾ ਕਰ ਰਿਹਾ ਜਿਹੜੇ ਇੰਸ਼ੋਰੈਂਸ ਕੰਪਨੀ ਦਾ ਸੀ।
ਅੱਛਾ, ਜਿਹੜੀ ਗੱਡੀ ਦੀ ਕੰਡੀਸ਼ਨ ਆ ਉਹਦੇ ਮੁਤਾਬਕ ਤੇ ਤੇ ਦੱਸੋ ਕਿ ਮਤਲਬ ਇਹਦੇ ਵਿੱਚ ਕੌਣ ਸਵਾਰ ਸੀ, ਇੱਕ ਜਣਾ ਸੀ ਕਿ ਦੋ ਜਣੇ?
ਹਾਂਜੀ, ਇੱਕ ਜਣਾ ਹੈ ਜੀ, ਆ ਮਗਰੋਂ ਕੱਢਿਆ ਵਾ ਸਾਡੇ ਆ ਦੂਜੀਆਂ ਗੱਡੀਆਂ ਵਾਲਿਆਂ ਨੇ ਕੱਢਿਆ ਇੱਕ ਜਣਾ ਜੀ ਉਹਨੂੰ।
ਉਹਦੀ ਹਾਲਤ ਕਿੱਦਾਂ ਆ ਤੇ ਕਿੱਥੇ ਇਸ ਵਕਤ?
ਉਹਨੂੰ ਹਸਪੀਟਲ ਭੇਜਤਾ ਜੀ।
ਨਹੀਂ, ਉਹਦੀ ਹਾਲਤ ਕਿੱਦਾਂ ਆ?
ਹਾਲਤ ਉਹਦੀ ਜਾਣੀ ਕਿ ਲੱਤਾਂ ਤੇ ਸੱਟਾਂ ਜੀ ਉਹਦੇ ਵੀ।
ਅੱਛਾ।
ਹਾਂਜੀ।
ਤੇ ਹੁਣ ਉਹਨੂੰ ਤੁਸੀਂ ਨਵੇਂ ਸ਼ਹਿਰ ਭੇਜ ਦਿੱਤਾ?
ਹਾਂਜੀ, ਨਵੇਂ ਸਿਰ ਭੇਜ।
ਤੇ ਮੌਕੇ ਤੇ ਕੋਈ ਐਂਬੂਲੈਂਸ ਬੁਲਾਈ ਸੀ ਜਾਂ?
ਹਾਂਜੀ, ਐਂਬੂਲੈਂਸ ਆਈ ਸੀ ਇੱਕ ਪੌਣੇ ਘੰਟੇ ਬਾਅਦ ਜੀ।
ਪੌਣੇ ਘੰਟੇ ਬਾਅਦ। ਕੋਈ ਪੁਲਿਸ ਰਿਪੋਰਟ ਕੀਤੀ ਜਾਂ ਨਹੀਂ?
ਹਾਂਜੀ। ਗੱਡੀ ਤੇ ਟਾਈਮ ਨਾਲ ਹੀ ਆ ਗਈ, ਜਿਹੜੀਆਂ ਚਿੱਟੀਆਂ ਗੱਡੀਆਂ ਚੱਲਦੀਆਂ ਨਾ ਜੀ।
ਅੱਛਾ, ਜਿਹੜੀ ਉਹ ਸੇਵਾ ਵਾਲੀਆਂ ਘੁੰਮਦੀਆਂ।
ਹਾਂਜੀ, ਉਹ ਟਾਈਮ ਨਾਲ ਹੀ ਆ ਗਈ ਤੇ ਹੈਡਰਾ ਅਜੇ ਤੱਕ ਨਹੀਂ ਪਹੁੰਚਿਆ ਜੀ, ਰਸਤਾ ਕਲੀਅਰ ਕਰਵਾਉਣਾ ਸੀ।
ਠੀਕ ਹੈ ਜੀ। ਤੇ ਦੂਜਾ ਡਰਾਈਵਰ ਕਿੱਥੇ ਆ? ਉਹਨਾਂ ਦਾ ਗੱਡੀ ਦਾ ਮਾਲਕ ਜਾਂ ਕੋਈ ਕਿੱਥੇ ਹੈਗੇ ਆ ਸਰੀਏ ਵਾਲਾ?
ਉਹ ਜੀ ਹੁਣ ਆਏ ਆ, ਉਹ ਥਾਣੇ ਗਏ ਸੀਗੇ ਤੇ ਉਹਨਾਂ ਨੂੰ ਕਿਹਾ ਸੀ ਵੀ ਪਹਿਲੋਂ ਆਪਾਂ ਰੋਡ ਕਲੀਅਰ ਕਰਵਾਈਏ, ਤੇ ਉਹ ਕਹਿੰਦੇ ਨਹੀਂ, ਅਸੀਂ ਮਾਲ ਕਲੀਅਰ ਕਰਵਾਉਣਾ ਪਹਿਲੋਂ, ਤਾਂ ਕਰਕੇ ਉਹ ਸਾਡੇ ਲਾਗੇ ਰੁਕੇ ਨਹੀਂ ਜੀ ਇੱਥੇ।
ਅੱਛਾ। ਠੀਕ।
ਅਸੀਂ ਤੇ ਹਾਜ਼ਰ ਆ ਜੀ।
ਕਿਹੜੇ ਹਸਪਤਾਲ ਆ, ਸਰਕਾਰੀ ਗਏ ਆ ਜਾਂ?
ਸਰਕਾਰੀ ਜੀ।
ਠੀਕ। ਕੀ ਚਾਹਨੇ ਗੱਡੀ ਬਾਰੇ, ਕੀ ਕੀ ਕਰਦੇ ਆ?
ਸਰ ਜਿਹੜਾ ਆ ਓਵਰਲੋਡ ਪਾਉਂਦੇ ਆ, ਡਾਲੇ ਖੁੱਲੇ ਰੱਖਦੇ ਆ ਤੇ ਇਹ ਮਾਡਲ ਦੀਆਂ ਗੱਡੀਆਂ ਸਾਡੀਆਂ ਤੇ ਗੱਡੀਆਂ 10 ਸਾਲ ਪੁਰਾਣੀਆਂ ਹੋ ਜਾਂਦੀਆਂ ਤੇ ਦਿੱਲੀ, ਹਾਂਜੀ, 10 ਸਾਲ ਪੁਰਾਣੀਆਂ ਗੱਡੀਆਂ ਸਾਡੀਆਂ ਬੰਬੇ ਦਿੱਲੀ ਵੜਨ ਨਹੀਂ ਦਿੰਦੇ ਤੇ ਆਹ ਸਰਕਾਰਾਂ ਬੰਦ ਕਰਦੀਆਂ ਨਹੀਂ।
ਹਾਂ। ਤੁਹਾਡਾ ਉਹ ਸਾਹਮਣੇ ਵਾਲੀ ਗੱਡੀ ਆ ਹਾਂ ਹਾਂ। ਤੇ
ਇਹ ਮਾਡਲ ਕਿਹੜਾ, ਨੰਬਰ ਕਿਹੜਾ ਵਾ, ਅੱਗੇ ਕੋਈ ਦੀਦਾ ਹੀ ਨਹੀਂ, ਨੰਬਰ ਬੰਦ ਕਰਕੇ ਲਈ ਫਿਰਦੇ।
ਇੱਧਰ ਮਾਰ ਕੇ ਦਿਖਾਓ ਨਾ, ਕੈਮਰਾ ਮਾਰ ਕੇ ਦਿਖਾਓ ਨਾਲ।
ਉਹ ਤੇ ਵੇਖੋ ਕਿੰਨਾ ਡਾਲਾ ਖੁੱਲਾ ਵਾ, ਕਿੰਨੇ ਬੈਰੀਅਰ ਪਾਰ ਕੀਤੇ, ਕਿੰਨੇ ਨਾਕੇ ਪਾਰ ਕੀਤੇ, ਕਿੰਨੇ ਚੈੱਕ ਆਪਣੇ ਪੋਸਟ ਬੰਦੇ ਆ,
ਨੰਬਰ ਨਾਲ ਮਾਰ ਕੇ ਦਿਖਾਓ।
ਹਾਂ।
ਕੋਈ ਰੋਕਣ ਵਾਲਾ ਨਹੀਂ ਜੀ। ਸਾਡੇ ਹੁਣ ਬੰਦਿਆਂ ਦੇ ਵੇਖੋ ਕੋਈ ਵੀ ਕਾਗਜ਼ ਘੱਟ ਆ, ਕਿੰਨੇ ਬੈਰੀਅਰ ਅਸੀਂ ਪਾਰ ਕਰਦੇ ਬੰਬੇ ਤੱਕ।
ਤੁਹਾਡਾ ਕਹਿਣ ਦਾ ਮਤਲਬ ਕਿ ਇਹ ਜਿਹੜਾ ਓਵਰਲੋਡ ਹੈਗਾ।
ਹਾਂਜੀ, ਇਹ ਬੰਦ ਹੋਣਾ ਚਾਹੀਦਾ ਜੀ। ਜੇ ਸਾਡੇ 'ਚ ਕਮੀ ਆ, ਸਾਡੇ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ। ਜੇ ਸਾਡੀ ਗੱਡੀ 'ਚ ਕੋਈ ਵੀ ਕਮੀ ਆ, ਕਾਰਵਾਈ ਹੋਣੀ ਚਾਹੀਦੀ ਆ, ਤੇ ਜੇ ਇਹਨਾਂ ਦੀ ਕਮੀ ਆ, ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ, ਗਾਂਹ ਇਹੋ ਜਿਹੇ accident ਨਾ ਹੋਣ।
ਤੁਸੀਂ ਚਾਹੁੰਦੇ ਆ ਕਿ ਕਾਰਵਾਈ ਇਹ ਕੀਤੀ ਜਾਵੇ, ਜਿਹਦਾ ਕਸੂਰ ਆ ਉਹਨੂੰ ਉਹਦੇ ਸਜ਼ਾ ਬਿਲਕੁਲ ਮਿਲੀ ਜਾਵੇ।
ਹਾਂਜੀ, ਬਿਲਕੁਲ ਹੋਣੀ ਚਾਹੀਦੀ ਆ ਜੀ। ਹਾਂ, ਉਹਨੂੰ ਸਜ਼ਾ ਬਿਲਕੁਲ ਬਣਦੀ ਮਿਲਣੀ ਚਾਹੀਦੀ।
ਠੀਕ ਹੈ। ਨਾਮ ਕੀ ਆ?
ਸੰਨੀ ਜੀ।
ਸਨੀ, ਕਿਹੜੀ ਜਗ੍ਹਾ ਤੋਂ ਆ?
ਜਲੰਧਰ ਤੋਂ ਜੀ।
ਜਲੰਧਰ ਤੋਂ ਹੈਗੇ ਆ। ਇਹ ਜਿਹੜੀ ਗੱਡੀ ਆ ਸਰੀਏ ਨਾਲ ਲੱਦੀ ਹੋਈ ਹੈਗੀ ਆ, ਇਹ ਕੌਣ ਚਲਾ ਰਿਹਾ ਸੀ?
ਇਹ ਡਰਾਈਵਰ ਚਲਾਉਂਦਾ ਪਿਆ ਜੀ ਸੋਨੂੰ ਜੀ।
ਸੋਨੂੰ ਕਿੱਥੇ ਦਾ ਆ?
ਇਹ ਜਲੰਧਰ ਦਾ ਜੀ, ਬਾਬਾ
ਜਲੰਧਰ ਦਾ। ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਇਹ ਜੀ ਆਪਣੇ ਮੰਡੀ ਗੋਬਿੰਦਗੜ੍ਹੋਂ ਭਰ ਕੇ ਜਲੰਧਰ ਆਉਂਦਾ ਪਿਆ ਜੀ।
ਮਤਲਬ ਮੰਡੀ ਗੋਬਿੰਦਗੜ੍ਹ ਤੋਂ ਭਰ ਕੇ ਜਲੰਧਰ ਆ ਰਿਹਾ ਸੀ। ਇਹ ਹੋਇਆ ਕਿੱਦਾਂ, ਜੇ ਕੁਝ ਪਤਾ ਲੱਗਾ ਹੋਵੇ ਤੁਹਾਨੂੰ ਕੁਝ ਜਾਣਕਾਰੀ?
ਕੁਛ ਨਹੀਂ ਹੁਣ ਪਤਾ, ਹੁਣ ਲੱਗੇ ਪਏ ਆ, ਹੁਣ ਸਾਹਮਣੇ ਹੀ ਆ ਸਾਰਿਆਂ ਦੇ।
ਅੱਛਾ, ਤੇ ਉਹ ਹੁਣ ਇਸ ਵਕਤ ਜਿਹੜਾ ਡਰਾਈਵਰ ਹੈ ਇਹਦਾ, ਉਹ ਕਿੱਥੇ ਹੈਗਾ ਆ?
ਇਹ ਇਸ ਵੇਲੇ ਜੀ ਆ ਹਸਪੀਟਲ ਲੈ ਕੇ ਗਏ ਸੀ ਆਪਣਾ Nawanshahr, ਨਵੇਂ ਸ਼ਹਿਰ ਤੋਂ ਫਿਰ ਮੁੜ ਕੇ ਜਲੰਧਰ ਉਹਨਾਂ ਨੂੰ ਭੇਜਤਾ।
ਮਤਲਬ ਰੈਫਰ ਕਰ ਦਿੱਤਾ।
ਰੈਫਰ ਕਰ।
ਕਿ ਜੇ ਤੁਹਾਨੂੰ ਪਤਾ ਕਿੰਨੀਆਂ ਕੋਈ ਸੱਟਾਂ ਸੁੱਟਾਂ ਕਿਸ ਤਰ੍ਹਾਂ ਹੈਗੀਆਂ, ਕੋਈ ਪਤਾ ਲੱਗਾ?
ਸੱਟਾਂ ਇੱਦਾਂ ਨਾ ਉਹਦੀ ਲੱਤ ਟੁੱਟ ਗਈ ਆ ਤੇ ਬਾਂਹ ਤੇ ਵੀ ਸੱਟਾਂ ਸੁੱਟਾਂ ਲੱਗੀਆਂ ਮਾਰੀਆਂ ਆ ਤੇ ਬਲੱਡ ਬਲੁੱਡ ਕਾਫੀ ਡਿੱਗਾ ਵਾ।
ਬਲੱਡ ਕਾਫੀ ਗਿਆ ਹੈਗਾ,
ਆਹ ਥੱਲੇ ਉਹ ਬਲੱਡ ਦੇ ਨਿਸ਼ਾਨ ਪਏ ਆ ਗੱਡੀ ਦੇ ਸਾਰੇ ਹੀ।
ਬਲੱਡ ਦੇ ਨਿਸ਼ਾਨ ਪਏ ਹੈਗੇ।
ਹੂੰ।
ਠੀਕ।
ਗੱਡੀ ਆ ਦੂਸਰੀ ਧਿਰ ਦੀ ਆ। ਅੱਛਾ, ਹੁਣ ਇਹ ਕੰਮ ਇੰਸ਼ੋਰੈਂਸ ਲੈਣੀ ਆ ਅਸੀਂ ਜੀ। ਠੀਕ ਆ। ਮਾਲ ਤੇ
ਤੁਸੀਂ ਸਰ ਫੋਟੋਆਂ ਲੈ ਲਓ ਗੱਡੀ ਦੇ, ਰਸਤਾ ਵਿੱਚ ਕਾਇਮ ਕਰਨਾ ਹੀ ਆ।
ਉਹ ਹੈਡਰਾ ਆਉਣ ਡਿਆ ਪਿੱਛੇ, ਸਵੇਰ ਦਾ ਫੋਨ ਕੀਤਾ।
ਅਫਸੋਸ ਵਾਲੇ ਵੀ ਆ ਰਹੇ, ਪਰ ਪੇਪਰ ਚਾਹੀਦੇ ਆ ਗੱਡੀ ਦੇ।
ਰਸਤਾ ਤਾਂ ਮਤਲਬ ਸਾਫ਼ ਕਰਾਉਣਾ ਹੀ ਆ।
ਹਾਂਜੀ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਇਕਬਾਲ ਸਿੰਘ ਜੀ।
ਇਹ ਕਿਹੜੇ ਮਹਿਕਮੇ ਵਿੱਚੋਂ?
SSF ਜੀ, ਪੰਜਾਬ ਪੁਲਿਸ।
ਸੜਕ ਸੁਰੱਖਿਆ ਫੋਰਸ ਦੇ ਵਿੱਚ ਆ।
ਹਾਂਜੀ, ਸੜਕ ਸੁਰੱਖਿਆ ਫੋਰਸ। ਹਾਂਜੀ।
ਇਹ ਜਦੋਂ ਸੂਚਨਾ ਮਿਲੀ ਆ, ਚਲੋ ਖੈਰ ਤੁਸੀਂ ਤੇ ਹੁਣ ਆਏ ਆ, ਉਹ ਡਿਊਟੀ ਬਦਲ ਗਏ, ਉਹਨਾਂ ਨੇ ਤੁਹਾਨੂੰ ਕੀ ਦੱਸਿਆ ਕਿ ਕਿੱਦਾਂ ਕਿੱਦਾਂ ਹੋਇਆ ਸੀ?
ਹਾਂਜੀ ਸਰ, ਉਹ ਨਾਈਟ ਸ਼ਿਫਟ ਦੇ ਸੀਗੇ ਜੀ ਤੇ ਉਹਨਾਂ ਨੇ ਰਾਤ 3 ਕੁ ਵਜੇ ਦੱਸਦੇ ਵੀ accident ਹੋਇਆ ਜੀ, ਤੇ ਉਹਨਾਂ ਨੂੰ ਕੰਟਰੋਲ ਰੂਮ ਤੋਂ ਕਾਲ ਆਈ ਸੀ ਤੇ ਉਹ 12 10-12 ਮਿੰਟ ਦੇ ਵਿੱਚ ਵਿੱਚ ਪਹੁੰਚ ਗਏ ਸੀਗੇ ਜੀ।
ਤੇ ਪਹੁੰਚ ਗਏ ਸੀ?
ਹਾਂਜੀ।
ਹਾਂ, ਤੇ
ਉਹਨਾਂ ਨੇ ਆ ਕੇ ਜੀ ਜਿਹੜੇ ਜ਼ਖਮੀ ਹੋਏ ਹਸਪਤਾਲ ਪਹੁੰਚਾਇਆ ਜੀ ਉਹਨਾਂ ਨੂੰ।
ਅੱਛਾ, ਤੇ ਹੁਣ ਤੁਸੀਂ ਇੱਥੇ ਇਸ ਕਿਹੜੀ ਡਿਊਟੀ ਕਰ ਰਹੇ ਹੋ ਇਸ ਟਾਈਮ?
ਇਸ ਟਾਈਮ ਜੀ ਰੋਡ ਕਲੀਅਰ ਕਰਵਾਉਣਾ ਜੀ ਤੇ ਉਹ ਕ੍ਰੇਨ ਨੂੰ ਫੋਨ ਕੀਤਾ ਹੋਇਆ ਜੀ।
ਮਤਲਬ ਰੋਡ ਕਾਫੀ ਜਾਮ ਹੋ ਗਿਆ?
ਹਾਂਜੀ, ਉਹ ਥੋੜਾ ਜਿਹਾ ਗੱਡੀ ਸਾਈਡ ਤੇ ਕਰਵਾ ਕੇ ਜੀ ਵੀ ਆਵਾਜਾਈ 'ਚ ਕੋਈ ਦਿੱਕਤ ਨਾ ਆਵੇ।
ਠੀਕ ਹੈ।